ਮਾਨਯੋਗ ਡੀਜੀਪੀ ਸਾਹਿਬ ਕਹਿ ਰਹੇ ਸੀਗੇ ਕਿ ਪੰਜਾਬ 'ਚ ਇੰਟਰਵਿਊ ਨਹੀਂ ਹੋਈ, ਹੁਣ ਆਪ ਹਲਫੀਆ ਬਿਆਨ ਦੇ ਕੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦੇਖਣੇ ਦੇ ਰਹੇ ਨੇ, ਹਲਫਨਾਮਾ ਦੇ ਰਹੇ ਨੇ ਕਿ ਪਹਿਲੀ ਜਿਹੜੀ ਮੀਟਿੰਗ ਹੈ ਉਹ ਖਰੜ ਵਿਖੇ ਹੋਈ ਹੈ। ਇਹਨਾਂ ਨੂੰ ਪਹਿਲੇ ਦਿਨ ਤੋਂ ਪਤਾ ਸੀਗਾ ਕਿ ਕਿੱਥੇ ਕੀ ਕੀ ਹੋਇਆ ਔਰ ਪਿਛਲੇ ਇੱਕ ਡੇਢ ਸਾਲ ਤੋਂ ਜਿਹੜੀ ਇਹਨਾਂ ਨੇ ਚੁੱਪੀ ਵਰਤ ਕੇ ਰੱਖੀ ਹੋਈ ਸੀ, ਇਹਨਾਂ ਨੂੰ ਸੀਗਾ ਕਿ ਲੋਕ ਭੁੱਲ ਜਾਣਗੇ। ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ ਦੋਸ਼ੀਆਂ ਦੇ ਉੱਤੇ, ਕਿਉਂਕਿ ਜੇ ਇਹਨਾਂ ਨੂੰ ਇਹ ਪਤਾ ਕਿ ਇੱਥੇ ਹੋਈ ਹੈ ਤੇ ਕਿਹੜੇ ਅਫਸਰਾਂ ਨੇ ਕਰਾਈ ਹੈ ਇਹ ਵੀ ਪਤਾ ਹੋਏਗਾ।
Lawrence Bishnoi ਦੀ ਇੰਟਰਵਿਊ ਮੋਹਾਲੀ ਦੇ ਸੀਆਈਏ ਸਟਾਫ ਦੇ ਵਿੱਚ ਹੋਈ ਹੈ। ਇਹਦਾ ਖੁਲਾਸਾ ਮਾਨਯੋਗ ਹਾਈ ਕੋਰਟ ਦੇ ਵਿੱਚ ਰਿਪੋਰਟ ਦੇ ਵਿੱਚ ਹੋਇਆ, ਜਿਹਨੂੰ ਲੈ ਕੇ ਕਈ ਰਾਜਨੀਤਿਕ ਪਾਰਟੀਆਂ ਵੱਲੋਂ, ਵਿਰੋਧੀ ਜਿਹੜੇ ਪਾਰਟੀਆਂ, ਉਹਨਾਂ ਵੱਲੋਂ ਸਰਕਾਰ ਦੇ ਉੱਪਰ ਸਵਾਲ ਚੁੱਕੇ ਜਾ ਰਹੇ ਨੇ ਕਿ ਜਿਵੇਂ ਸਰਕਾਰ ਦੇ ਮੁੱਖ ਮੰਤਰੀ bhagwant mann ਦਾ ਅਤੇ ਪੰਜਾਬ ਦੇ ਡੀ ਜੀ ਪੀ ਦਾ ਦਾਅਵਾ ਸੀਗਾ ਕਿ ਇਹ ਜਿਹੜੀ ਇੰਟਰਵਿਊ ਹੈਗੀ ਉਹ ਪੰਜਾਬ ਦੇ ਵਿੱਚ ਨਹੀਂ ਹੋਈ, ਲੇਕਿਨ ਹੁਣ ਉਹੀ ਪੁਲਿਸ ਨੇ ਜਿਹੜੀ ਹੈਗੀ ਜਾਂਚ ਕੀਤੀ ਹੈ। ਉਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਹ ਜਿਹੜੀ ਇੰਟਰਵਿਊ ਹੈਗੀ ਪਹਿਲੀ ਉਹ ਖਰੜ ਦੇ ਸੀਆਈਏ ਸਟਾਫ ਦੇ ਵਿੱਚ ਹੋਈ ਹੈ। ਸਾਡੇ ਨਾਲ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਸੰਜੀਵ ਵਸ਼ਿਸ਼ਟ ਜੀ, ਉਹਨਾਂ ਨਾਲ ਗੱਲ ਕਰਦੇ ਹਾਂ, BJP ਦੇ ਸੀਨੀਅਰ ਆਗੂ। ਸਰ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਦੋ ਹਜ਼ਾਰ ਬਾਈ ਸਿੱਧੂ ਮੂਸੇਵਾਲਾ ਕੇਸ ਮਾਮਲੇ 'ਚ Lawrence Bishnoi ਪੁਲਿਸ ਰਿਮਾਂਡ 'ਤੇ ਸੀਗਾ, ਉਸ ਟਾਈਮ ਇੱਕ ਇੱਕ ਨਿੱਜੀ ਚੈਨਲ 'ਤੇ ਇੱਕ ਇੰਟਰਵਿਊ ਆਈ ਸੀ Lawrence Bishnoi ਦੀ, ਉਹਦਾ ਜਿਹੜਾ ਖੁਲਾਸਾ ਹੋਇਆ ਕਿ ਇਹਦੀ ਇੰਟਰਵਿਊ ਜਿਹੜੀ ਹੈਗੀ ਮੋਹਾਲੀ ਦੇ ਸੀਆਈਏ ਸਟਾਫ ਦੇ ਵਿੱਚ ਹੋਈ ਹੈ, ਜਦਕਿ ਸਰਕਾਰ ਸੀ ਐਮ ਦਾ ਦਾਅਵਾ ਸੀਗਾ ਕਿ ਉਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ। ਕੀ ਕਹਿਣਾ ਚਾਹੋਗੇ ਇਸ ਪੂਰੇ ਮਾਮਲੇ ਲਈ?
ਦੇਖੋ, ਲੋਕਾਂ ਨੇ congress ਸਰਕਾਰ ਤੋਂ ਤੰਗ ਆ ਕੇ ਇੱਕ ਬਦਲਾਵ ਦੇ ਨਾਤੇ ਇੱਕ ਬਦਲਾਵ ਦੀ ਸਰਕਾਰ ਬਣਾਈ ਔਰ ਪੰਜਾਬ ਦੇ ਲੋਕਾਂ ਨੂੰ ਉਮੀਦ ਸੀ ਕਿ ਜਦੋਂ ਇਹ ਸਰਕਾਰ ਪਾਵਰ ਵਿੱਚ ਆਏਗੀ, ਤਾਕਤ ਵਿੱਚ ਆਏਗੀ, ਇਸ ਆ ਕੇ ਆਮ ਲੋਕਾਂ ਦੇ ਲਈ ਕੰਮ ਕਰੇਗੀ। ਔਰ ਜੋ ਬੜੇ ਦੁੱਖ ਦੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਢਾਈ ਸਾਲ 'ਚ ਸਰਕਾਰ ਕੰਮ ਕਰ ਰਹੀ ਹੈ ਔਰ ਜੋ ਹਾਲਾਤ ਨੇ, ਪਹਿਲੇ ਸਾਡੇ ਡੀਜੀਪੀ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਕਹਿ ਰਹੇ ਸੀਗੇ ਕਿ ਪੰਜਾਬ 'ਚ ਇੰਟਰਵਿਊ ਨਹੀਂ ਹੋਈ, ਹੁਣ ਆਪ ਹਲਫੀਆ ਬਿਆਨ ਦੇ ਕੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦੇਖਣੇ ਦੇ ਰਹੇ ਨੇ, ਹਲਫਨਾਮਾ ਦੇ ਰਹੇ ਨੇ ਕਿ ਪਹਿਲੀ ਜਿਹੜੀ ਮੀਟਿੰਗ ਹੈ ਉਹ ਖਰੜ ਵਿਖੇ ਹੋਈ ਹੈ। ਇਹ ਬੜਾ ਮੰਦਭਾਗਾ ਹੈ ਔਰ ਜੋ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਨੈਕਸਸ ਬਣਿਆ ਹੋਇਆ ਪੁਲਿਸ ਦਾ ਔਰ ਜਿਹੜੇ ਜਿਹੜੇ ਅਲਗਾਵਦੀ ਤੱਤਵ ਹੈ, ਉਸ ਉਜਾਗਰ ਹੋਇਆ। ਪਹਿਲੀ ਗੱਲ ਇਹ ਕਿ ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਕਿਆ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀ ਇਹ ਗੱਲ ਕਹਿ ਕੇ ਕਿ ਜਿਹੜੀ ਇੰਟਰਵਿਊ ਹੈਗੀ ਆ ਇਹ ਪੰਜਾਬ ਦੇ ਵਿੱਚ ਨਹੀਂ ਹੋਈ? ਇਹਨਾਂ ਨੂੰ ਪਹਿਲੇ ਦਿਨ ਤੋਂ ਪਤਾ ਸੀਗਾ ਕਿ ਕਿੱਥੇ ਕੀ ਕੀ ਹੋਇਆ ਔਰ ਪਿਛਲੇ ਇੱਕ ਡੇਢ ਸਾਲ ਤੋਂ ਜਿਹੜੀ ਇਹਨਾਂ ਨੇ ਚੁੱਪੀ ਵਰਤ ਕੇ ਰੱਖੀ ਹੋਈ ਸੀ, ਇਹਨਾਂ ਨੂੰ ਸੀਗਾ ਕਿ ਲੋਕ ਭੁੱਲ ਜਾਣਗੇ। ਪਰ ਜਿਹੜੇ ਐਤਕੀ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਹੋਏ ਨੇ, ਲੋਕਾਂ ਨੂੰ ਗੁੱਸਾ ਹੈ ਸਰਕਾਰ ਦੇ ਉੱਤੇ। ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸਮਝਣਾ ਚਾਹੀਦਾ ਔਰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ ਦੋਸ਼ੀਆਂ ਦੇ ਉੱਤੇ, ਕਿਉਂਕਿ ਜੇ ਇਹਨਾਂ ਨੂੰ ਇਹ ਪਤਾ ਕਿ ਇੱਥੇ ਹੋਈ ਹੈ ਤੇ ਕਿਹੜੇ ਅਫਸਰਾਂ ਨੇ ਕਰਾਈ ਹੈ, ਇਹ ਵੀ ਪਤਾ ਹੋਏਗਾ।
ਨਹੀਂ, ਮੁੱਖ ਮੰਤਰੀ ਨੇ ਤਾਂ ਇਹ ਦਾਅਵਾ ਕਰਿਆ ਸੀਗਾ ਜੀ ਜਿਹੜੀ ਇੰਟਰਵਿਊ ਹੈਗੀ ਉਹ ਪੰਜਾਬ ਦੇ ਵਿੱਚ ਨਹੀਂ ਹੋਈ ਹੈ। ਉਹ ਤੋਂ ਬਾਅਦ ਡੀ ਜੀ ਪੀ ਨੇ ਸਪੈਸ਼ਲ ਪ੍ਰੈਸ ਕਾਨਫਰੰਸ ਕਰੀ ਸੀਗੀ ਕਿ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਇਹ ਇੰਟਰਵਿਊ ਹੈ ਪੰਜਾਬ ਦੀ ਕਿਸੇ ਜੇਲ੍ਹ 'ਚ ਵਿੱਚ ਨਹੀਂ ਹੋਈ, ਪੰਜਾਬ ਦੀ ਕਿਸੇ ਹਵਾਲਾਤ ਦੇ ਵਿੱਚ ਨਹੀਂ ਹੋਈ। ਹੁਣ ਉਹੀ ਪੁਲਿਸ ਨੇ ਜਿਹੜਾ ਹੈਗਾ ਐਸ I T ਨੇ ਜਾਂਚ ਕੀਤੀ, ਉਹੀ ਪੁਲਿਸ ਕਹਿੰਦੀ ਹੈ ਕਿ ਇਹ ਇੰਟਰਵਿਊ ਇੱਕ ਜਿਹੜੀ ਹੈਗੀ ਉਹ ਖਰੜ ਦੇ ਸੀ ਆਈ ਸਟਾਫ ਦੇ ਵਿੱਚ ਹੋਈ ਹੈ ਅਤੇ ਦੂਜੀ ਜਿਹੜੀ ਹੈਗੀ ਰਾਜਸਥਾਨ ਦੇ ਵਿੱਚ ਹੋਈ ਹੈ। ਦੋ ਇੰਟਰਵਿਊ ਜਿਹੜੀਆਂ ਆਈ ਸੀਗੀਆਂ Lawrence Bishnoi ਦੀਆਂ।
ਦੇਖੋ, ਮੁੱਖ ਮੰਤਰੀ ਸਾਹਿਬ ਤਾਂ ਪਹਿਲੇ ਦਿਨ ਤੋਂ ਦਾਅਵੇ ਕਰ ਰਹੇ ਨੇ। ਪਹਿਲੇ ਦਿਨ ਤੋਂ ਇਹ ਵੀ ਦਾਅਵਾ ਕਰ ਰਹੇ ਨੇ ਪੰਜਾਬ ਨਸ਼ਾ ਮੁਕਤ ਕਰਤਾ। ਪਹਿਲੇ ਦਿਨ ਤੋਂ ਇਹ ਵੀ ਦਾਅਵਾ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਗੈਂਗਸਟਰਵਾਦ ਹੈ ਖਤਮ ਕਰਤਾ। ਪਹਿਲੇ ਦਿਨ ਤੋਂ ਇਹ ਵੀ ਦਾਅਵੇ ਦਾਅਵੇ ਕਰ ਰਹੇ ਨੇ ਕਿ ਬੇਰੁਜ਼ਗਾਰੀ ਪੰਜਾਬ 'ਚ ਖਤਮ ਕਰਤੀ। ਪਹਿਲੇ ਦਿਨ ਤੋਂ ਇਹ ਵੀ ਦਾਅਵੇ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਬਿਜਲੀ ਜਿਹੜੀ ਹੈਗੀ ਆ ਉਹ ਵਾਧੂ ਹੋ ਗਈ ਆ। ਉਹਨਾਂ ਨੇ ਹਾਲੇ ਤੱਕ ਦਾਅਵਿਆਂ ਤੋਂ ਇਲਾਵਾ ਕੀਤਾ ਕੀ ਹੈ? ਨਾ ਅਮਨ ਅਮਾਨ ਦਾ ਇੱਥੇ ਸਿਚੁਏਸ਼ਨ ਹੈਗੀ ਆ, ਨਾ ਇੱਥੇ ਕੀ ਕਹਿੰਦੇ ਨੇ ਕੋਈ ਰੋਜ਼ਗਾਰ ਦੀ ਸਿਚੁਏਸ਼ਨ ਹੈਗੀ ਆ, ਨਾ ਹੀ ਇੱਥੇ ਕੀ ਕਹਿੰਦੇ ਨੇ ਕਾਮਨ ਮੈਨ ਦਾ ਜਿਹੜਾ ਜੀਵਨ ਹੈ। ਇੱਥੇ ਮੋਹਾਲੀ ਵਿੱਚ ਹੀ ਕੁਛ ਮਹੀਨੇ ਪਹਿਲੇ ਸ਼ਰੇਆਮ ਜਿਹੜਾ ਇੰਟੈਲੀਜੈਂਸ ਦਾ ਦਫ਼ਤਰ ਹੈ ਉੱਥੇ ਅਟੈਕ ਹੋ ਰਿਹਾ। ਇਹ ਪੰਜਾਬ ਦੇ ਹਾਲਾਤ ਜਿਹੜੇ ਨੇ ਇਹ ਦਿਨ ਪ੍ਰਤੀ ਦਿਨ ਥੱਲੇ ਜਾ ਰਹੇ ਨੇ ਔਰ ਪੰਜਾਬ ਦੇ ਲੋਕ ਇਸ ਨੂੰ ਲੈ ਕੇ ਬੜੇ ਚਿੰਤਿਤ ਨੇ। ਔਰ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਬਿਜ਼ੀ ਨੇ। ਕਦੀ ਤਾਂ ਉਹ ਕਹਿੰਦੇ ਨੇ ਕਿ ਮੈਨੂੰ ਹਰਿਆਣੇ ਘੁੰਮਣ ਦਾ ਸਮੇਂ ਚਾਹੀਦਾ, ਕਦੀ ਉਹਨਾਂ ਨੂੰ ਦਿੱਲੀ ਘੁੰਮਣ ਦਾ ਸਮੇਂ ਚਾਹੀਦਾ, ਕਦੀ ਉਹਨਾਂ ਨੂੰ ਗੁਜਰਾਤ ਦੇ ਇਲੈਕਸ਼ਨਾਂ 'ਚ ਟੂਰਿਜ਼ਮ ਕਰਨ ਦਾ ਸਮੇਂ ਚਾਹੀਦਾ। ਪੰਜਾਬ ਦੇ ਵੱਲ ਉਹਨਾਂ ਦਾ ਧਿਆਨ ਕੋਈ ਨਹੀਂ ਹੈਗਾ। ਔਰ ਹੁਣੇ ਮੈਨੂੰ ਪਿੱਛੇ ਪਤਾ ਲੱਗਿਆ, ਦਸ ਪੰਦਰਾਂ ਦਿਨ ਪਹਿਲੇ ਕਹਿ ਰਹੇ ਸੀਗੇ ਕਿ ਮੈਂ ਜਲੰਧਰ ਨੂੰ ਆਪਣੀ ਦੂਜੀ ਰਾਜਧਾਨੀ ਬਣਾ ਦੇਣਾ। ਔਰ ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਜੋ ਹਾਲਾਤ ਨੇ ਉਹ ਦੇਖਣਯੋਗ ਨੇ ਔਰ ਆਏ ਦਿਨ ਕੋਈ ਨਾ ਕੋਈ ਗ੍ਰਿਫਤਾਰੀ ਹੋ ਰਹੀ ਹੈ। ਸਾਰਾ ਪੰਜਾਬ ਸੜਕਾਂ 'ਤੇ ਧਰਨਿਆਂ 'ਤੇ ਬੈਠਾ ਹੋਇਆ। ਇਹ ਜਿਹੜੀ ਸਰਕਾਰ ਹੈ ਇਹਨਾਂ ਨੇ ਲੋਕਾਂ ਨੂੰ ਝੂਠੇ ਵਾਅਦੇ ਦਿੱਤੇ, ਝੂਠੇ ਵਾਅਦੇ ਕੀਤੇ, ਲੋਕੀ ਇਹਨਾਂ ਦੀ ਗੱਲਾਂ ਦੇ ਵਿੱਚ ਆ ਗਏ, ਲੋਕ ਹੁਣ ਪਛਤਾ ਰਹੇ ਨੇ। ਇੰਨੀ ਵੱਡਾ ਸਿਕਿਉਰਿਟੀ ਲੈਪਸ ਉੱਤੇ ਡੇਢ ਸਾਲ ਤੋਂ ਚੁੱਪ, ਹੁਣ ਜਦੋਂ ਮਜਬੂਰੀ ਪੈ ਗਈ, ਜਦੋਂ ਫਸ ਗਏ, ਉਦੋਂ ਹਾਈ ਕੋਰਟ 'ਚ ਐਫੀਡੇਵਿਟ ਦੇਣਾ ਸੀਗਾ, ਫਿਰ ਕਿਹੜਾ ਅਫਸਰ ਆਪਣੇ ਗਲ ਸਿਆਪਾ ਪਾਵੇ? ਉਹਨਾਂ ਨੇ ਚੁੱਪ ਚੁੱਪੀਤੇ ਐਫੀਡੇਵਿਟ ਦੇ ਦਿੱਤਾ ਕਿ ਜੀ ਸਾਡੇ ਖਰੜ 'ਚ ਹੋਇਆ ਸੀ। ਮੁੱਖ ਮੰਤਰੀ ਸਾਹਿਬ ਹੋਮ ਮਿਨਿਸਟਰ ਵੀ ਨੇ, ਉਹਨਾਂ ਨੂੰ ਇਹਦੀ ਨਿੱਜੀ ਜ਼ਿੰਮੇਵਾਰੀ ਲੈਂਦੇ ਹੋਏ ਅਸਤੀਫਾ ਦੇਣਾ ਚਾਹੀਦਾ।
BJP ਵੱਲੋਂ ਤੁਸੀਂ ਅਸਤੀਫੇ ਦੀ ਮੰਗ ਕਰਦੇ ਹੋ ਜੀ, ਪਰ ਇੱਕ ਇਹ ਇੱਕ ਕਹਿੰਦੇ ਨਾ ਇਹ ਬਹੁਤ ਸੀਰੀਅਸ ਇਸ਼ੂ ਹੈਗਾ, ਕਿਉਂਕਿ ਪਹਿਲਾਂ ਤਾਂ ਮੰਨੇ ਨਹੀਂ, ਇੰਟਰਵਿਊ ਹੋਈ ਨਹੀਂ ਉਹਨਾਂ ਦੇ, ਉਹੀ ਪੁਲਿਸ ਨੇ ਡੀ ਜੀ ਪੀ ਨੇ ਵੀ ਦਾਅਵਾ ਕਰਿਆ ਕਿ BJP ਪਾਰਟੀ ਵੱਲੋਂ ਕਿਸ ਤਰ੍ਹਾਂ ਦੀ ਤੁਸੀਂ ਡਿਮਾਂਡ ਕਰਦੇ ਹੋ ਮੁੱਖ ਮੰਤਰੀ ਤੋਂ ਜੀ?
ਦੇਖੋ, ਮੈਂ ਕਹਿ ਰਿਹਾ ਜਿਹੜਾ ਹੋਮ ਮਿਨਿਸਟਰ ਜਿਹੜਾ ਹੋਵੇ ਇਹ ਉਹਦੀ ਜਵਾਬਦੇਹੀ ਹੈ ਕਿ ਡੇਢ ਸਾਲ ਸਾਲ ਡੇਢ ਸਾਲ ਤੋਂ ਜਦੋਂ ਦੀ ਇੰਟਰਵਿਊ ਹੋਈ ਹੋਈ ਹੈ, ਇਹ ਚੁੱਪ ਕਰਕੇ ਉਹਦੇ ਤੇ ਸੁੱਤੇ ਹੋਏ ਸੀਗੇ। ਇੱਕ ਬੰਦੇ ਤੇ ਹਾਲੇ ਤੱਕ ਕਾਰਵਾਈ ਨਹੀਂ ਕੀਤੀ। ਕਿਆ ਇਹਨਾਂ ਨੂੰ ਪਤਾ ਨਹੀਂ ਹੈ ਜਦੋਂ ਇੰਟਰਵਿਊ ਹੋਈ ਹੈ ਉਸ ਵੇਲੇ ਸੀ ਆਈ ਏ ਸਟਾਫ ਦੇ ਕਿਹੜੇ ਕਿਹੜੇ ਬੰਦਿਆਂ ਨੇ ਇਹ ਸਾਰੇ ਇੰਟਰਵਿਊ ਨੂੰ ਪਲਾਨ ਕੀਤਾ ਜਾਂ ਇੰਟਰਵਿਊ ਕਰਵਾਈ? ਹੋਮ ਮਿਨਿਸਟਰ ਸਾਹਿਬ ਇਹਦੇ ਜਵਾਬਦੇਹ ਨੇ। ਮਹਿਕਮਾ ਹੋਮ ਮਿਨਿਸਟਰ ਮੁੱਖ ਮੰਤਰੀ, ਹੋਮ ਮਿਨਿਸਟਰੀ ਦਾ ਮੁੱਖ ਮੰਤਰੀ ਕੋਲ ਹੈ, ਅਸਤੀਫਾ ਦੇਣਾ ਚਾਹੀਦਾ।
ਤਿੰਨ ਮਹੀਨੇ ਜੀ ਇੱਥੇ ਰਿਹਾ ਜੀ ਉਹ ਬੰਦ Lawrence Bishnoi ਅਲੱਗ-ਅਲੱਗ ਮਾਮਲਿਆਂ ਦੇ ਵਿੱਚ। ਸੀਆਈਏ ਸਟਾਫ ਦਾ ਕਾਫੀ ਸੁਰੱਖਿਆ ਹੁੰਦੀ ਸੀ, ਸੀਆਈਏ ਸਟਾਫ ਦੇ ਵਿੱਚ ਕੈਮਰੇ ਵੀ ਲੱਗੇ ਹੋਏ ਨੇ, ਪੂਰੀ ਏ ਜੀ ਟੀ ਐਫ ਜਿਹੜੀ ਸੀਗੀ ਉਹਦੀ ਸੁਰੱਖਿਆ ਦੇ ਵਿੱਚ ਸੀਗਾ। ਕਿਸ ਤਰੀਕੇ ਨਾਲ ਦੇਖਦੇ ਹੋ ਕਿ ਇਸ ਤਰੀਕੇ ਨਾਲ ਮੋਬਾਇਲ ਦੇ ਇੱਕ ਇਸ ਇੰਟਰਵਿਊ ਜਿਹੜਾ ਹੈਗਾ ਇੱਕ ਪਬਲਿਕ ਹੋ ਜਾਣਾ?
ਦੇਖੋ, ਪਹਿਲੇ ਵੀ ਪੰਜਾਬ ਦੇ ਵਿੱਚ ਇਸ ਤੋਂ ਪਹਿਲੇ ਸਰਕਾਰ 'ਤੇ ਵੀ ਇਲਜ਼ਾਮ ਲੱਗੇ ਕਿ ਮੁਖਤਾਰ ਅੰਸਾਰੀ ਨੂੰ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇੱਕ ਸ਼ੈਲਟਰ ਦਿੱਤਾ ਗਿਆ, ਪੋਲੀਟੀਕਲ ਸ਼ੈਲਟਰ ਦਿੱਤਾ ਗਿਆ, ਕਿਸ ਤਰੀਕੇ ਨਾਲ ਉਹਦੀ ਧਰਮ ਪਤਨੀ ਜਿਵੇਂ ਇੱਕ ਪ੍ਰਾਈਵੇਟ ਗੈਸਟ ਹਾਊਸ ਦੇ ਵਿੱਚ ਰਿਹਾ ਜਾਂਦਾ, ਉਹਨੂੰ ਰੱਖ ਇੱਕ ਜੇਲ੍ਹ ਦੇ ਵਿੱਚ ਪ੍ਰਾਈਵੇਟ ਗੈਸਟ ਹਾਊਸ ਦੇ ਵਾਂਗ ਸੁਵਿਧਾਵਾਂ ਦੇ ਕੇ ਰੱਖਿਆ ਗਿਆ। ਪੰਜਾਬ ਦੇ ਲੋਕਾਂ ਨੂੰ ਸੋਚਣਾ ਪਏਗਾ ਕਿ ਜਿਨ੍ਹਾਂ 'ਤੇ ਉਹ ਯਕੀਨ ਕਰ ਰਹੇ ਨੇ, ਜਿਹੜੇ ਹੁਕਮਰਾਨਾਂ ਨੂੰ ਉਹ ਬਦਲਾਵ ਵਾਸਤੇ ਸੱਤਾ ਵਿੱਚ ਲੈ ਕੇ ਆ ਰਹੇ ਨੇ, ਕਿਆ ਉਹ ਪੰਜਾਬ ਦੇ ਹਿੱਤ ਵਿੱਚ ਹੈ? ਕਿਉਂਕਿ ਜੇ ਅਸੀਂ ਪੰਜਾਬ ਨੂੰ ਅੱਜ ਨਹੀਂ ਸਾਂਭਿਆ ਤੇ ਪੰਜਾਬ ਜਿਹੜਾ ਅੱਜ ਦੁਨੀਆ ਦੇ ਵਿੱਚ ਕੀ ਦੇਸ਼ ਵਿੱਚ ਇੱਕ ਨੰਬਰ 'ਤੇ ਹੀ ਨਹੀਂ, ਦੁਨੀਆ ਵਿੱਚ ਪਹਿਲੇ ਨੰਬਰਾਂ 'ਤੇ ਜਿਹੜਾ ਸਟੇਟ ਹੁੰਦਾ, ਸੂਬਾ ਹੁੰਦਾ ਸੀ, ਅੱਜ ਉਹਦੇ ਹਾਲਾਤ ਕੀ ਹੋ ਗਏ ਨੇ? ਅੱਜ ਉਹਦੇ ਹਾਲਾਤ ਇਹ ਹੋ ਗਏ ਨੇ ਕਿ ਅੱਜ ਉਹ ਬਾਈਵੇਂ ਨੰਬਰ 'ਤੇ ਹਿੰਦੁਸਤਾਨ ਦੇ ਵਿੱਚ ਇਕਨੋਮਿਕ ਤੌਰ 'ਤੇ ਪਹੁੰਚ ਗਿਆ। ਔਰ ਜੋ ਇਹ ਸਰਕਾਰ ਨੇ ਵਾਅਦੇ ਕੀਤੇ, ਅਸੀਂ ਚੌਵੀ ਘੰਟਿਆਂ ਦੇ ਵਿੱਚ ਤੇਈ ਫਸਲਾਂ 'ਤੇ ਐਮ ਐਸ ਪੀ ਦੇ ਦਾਂਗੇ, ਹੁਣ ਰਾਜਨੀਤਿਕ ਸ਼ੜਯੰਤਰ ਕਰਕੇ ਸਾਡੇ ਖਿਲਾਫ ਕਿਸਾਨਾਂ ਨੂੰ ਭੁਗਤਾਨ ਭੜਕਾਉਂਦੇ ਨੇ। ਅਸੀਂ ਚੌਵੀ ਘੰਟਿਆਂ 'ਚ ਜਿਹੜੇ ਬੇਰੁਜ਼ਗਾਰ ਸੜਕਾਂ 'ਤੇ ਬੈਠੇ, ਜਿਹੜੇ ਧਰਨੇ ਦੇ ਰਹੇ ਨੇ, ਉਹਨਾਂ ਨੂੰ ਅਸੀਂ ਰੋਜ਼ਗਾਰ ਦੇ ਦੇਵਾਂਗੇ। ਅਸੀਂ ਜਿਹੜੇ ਠੇਕੇ 'ਤੇ ਨੇ ਉਹਨਾਂ ਨੂੰ ਪੱਕੇ ਕਰ ਦਾਂਗੇ। ਜੇ ਸਹੀ ਮਾਇਨਿਆਂ 'ਚ ਗੱਪੀ ਕੋਈ ਮੁੱਖ ਮੰਤਰੀ ਪੰਜਾਬ ਦਾ ਜੇ ਕਿਸੇ ਨੂੰ ਕਿਹਾ ਜਾ ਸਕਦਾ, ਜਿਨ੍ਹਾਂ ਨੇ ਪਿਛਲੇ ਢਾਈ ਸਾਲਾਂ ਤੋਂ ਵੱਧ ਤੋਂ ਵੱਡੀ ਤੋਂ ਵੱਡੀ ਗੱਪ ਮਾਰੀ ਆ, ਤੇ ਮੈਨੂੰ ਲੱਗਦਾ ਕਿ ਉਹ ਇਸ ਸਰਕਾਰ ਦੇ ਮੁੱਖ ਮੰਤਰੀ ਨੇ। ਔਰ ਇਹ ਜਿਹੜਾ ਹੋਮ ਮਿਨਿਸਟਰ ਸਾਹਿਬ ਦਾ, ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਹੋਮ ਮਿਨਿਸਟਰ ਹੋਣ ਦੇ ਨਾਤੇ ਜਿਹੜੀ ਇਸ ਚੀਜ਼ ਨੂੰ ਪਿਛਲੇ ਇੱਕ ਡੇਢ ਸਾਲ ਤੋਂ ਪਰਦਾ ਪਾ ਕੇ ਉਹਨਾਂ ਰੱਖਿਆ ਹੋਇਆ, ਮੈਂ ਬੇਨਤੀ ਕਰਾਂਗਾ ਉਹਨਾਂ ਨੂੰ ਕਿ ਇੱਕ ਕੀ ਕਹਿੰਦੇ ਨੇ ਪਹਿਲ ਕਰਕੇ ਅਸਤੀਫਾ ਦੇਣ ਔਰ ਪੰਜਾਬ ਨੂੰ ਆਪਾਂ ਤਾਂ ਹੀ ਬਚਾ ਸਕਦੇ ਹਾਂ।